ਲਓ ਵੀ ਯਾਰੋ, ਅਸੀਂ ਕਾਫੀ ਕੂਫੀ ਪੀ ਲਈ, ਗਰਮ ਹੋ ਲਏ ਆ ਤੇ ਬੇਬੇ ਨੂੰ ਬਹਾਤਾ ਮੈਂ ਧੁੱਪੇ। ਮੈਂ ਕਿਹਾ ਤੁਸੀਂ ਦੇਖੋ ਨਾ ਤੇ ਮੈਂ ਤੁਹਾਨੂੰ ਦਿਖਾਉਣਾ ਇੱਥੋਂ ਦਾ ਆਲਾ ਦੁਆਲਾ ਸਾਰਾ। ਤੇ ਬੇਬੇ ਹੁਣੀ ਬੈਠੇ ਇੱਥੇ ਧੁੱਪ ਵੱਲ ਆਨੰਦ ਲੈ ਰਹੇ ਆ। ਮੰਮੀ ਹਾਏ ਕਰ ਦੋ ਮਾੜੀ ਜੀ। ਚਲੋ ਬੈਠੋ ਤੁਸੀਂ, ਮੈਂ ਆ ਗਿਆ, ਠੀਕ ਹੈ ਮੰਮੀ?
ਠੀਕ ਆ।
ਸ਼ੰਮੀ, ਮੰਮੀ ਦਾ ਰੱਖੀ ਖਿਆਲ ਬਣਾ, ਮੈਂ ਆ ਗਿਆ ਚੰਗਾ, ਇੱਕ ਸ਼ਾਟ ਲੈ ਕੇ। ਤੁਹਾਨੂੰ ਮੈਂ ਇੱਥੇ ਕੋਈ ਸਕੂਲ ਦੇ ਬੱਚੇ ਆਏ ਹੋਏ ਆ, ਮਸਤੀ ਕਰੀ ਜਾਂਦੇ ਉਹ ਥੱਲੇ ਬੈਠੇ, ਤੇ ਉਹ ਸਾਹਮਣੇ ਜਿਹੜਾ ਐਗਜ਼ੀਬਿਸ਼ਨ ਲੱਗਣਾ ਸੀ ਉਹ ਵਾਲੀ ਜਗ੍ਹਾ। ਆਪਣਾ ਥੋੜਾ ਜਿਹਾ ਉਚਾਈ ਤੇ ਹੋਣ ਕਰਕੇ ਨਾ ਬ్రో ਹਵਾ ਕਾਫੀ ਆ, ਤੇ ਜੇ ਤੁਹਾਨੂੰ ਕਰਾਊਡ ਕਰਕੇ ਜਾਂ ਹਵਾ ਕਰਕੇ ਥੋੜੀ ਜੀ ਆਵਾਜ਼ ਦੀ ਦਿੱਕਤ ਆ ਰਹੀ ਤਾਂ ਪਲੀਜ਼ ਉਹਦੇ ਲਈ ਸੌਰੀ ਬ్రో। ਆਹ ਦੇਖੋ ਨੀਚੇ ਦਾ ਨੀਚੇ ਦਾ ਸਾਰਾ ਵਿਊ ਬੜਾ ਅੱਛਾ ਬ్రో। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਬ్రో, ਤੁਸੀਂ ਇੱਥੇ ਜਦੋਂ ਆਓ ਤਾਂ ਆਪਣਾ ਇੱਕ ਰੇਨਕੋਟ ਜ਼ਰੂਰ ਲੈ ਕੇ ਆਇਓ। ਅਸੀਂ ਵੈਸੇ ਮੇਰੀ ਆਹ ਜੈਕਟ ਰੇਨ ਪ੍ਰੂਫ ਆ ਜਾਂ ਸਨੋ ਪ੍ਰੂਫ ਹੈਗੀ ਆ ਤੇ ਜਾਂ ਇਸ ਤਰ੍ਹਾਂ ਦੀ ਜੈਕਟ ਹੈਗੀ ਹੈ ਤਾਂ ਫਿਰ ਤਾਂ ਤੁਸੀਂ ਵੈਰੀ ਵੈਰੀ ਗੁੱਡ ਆ ਬ్రో। ਪਰ ਜੇ ਤੁਸੀਂ ਸਪੈਸ਼ਲ ਆ ਰਹੇ ਆ ਤਾਂ ਜੇ ਤੁਹਾਡੇ ਵੂਲਨ ਵਗੈਰਾ ਦੇ ਕੱਪੜੇ ਪਾਏ ਆ ਤੇ ਤੁਸੀਂ ਨਾ ਉਹ ਦੂਜਾ ਜ਼ਰੂਰ ਲੈ ਕੇ ਆਓ ਰੇਨਕੋਟ ਵਗੈਰਾ। ਮੇਰੇ ਕੋਲ ਹੈਗਾ ਸੀ ਬਟ ਮੈਂ ਲੈ ਕੇ ਨਹੀਂ ਆਇਆ ਕਿਉਂਕਿ ਮੇਰੇ ਕੋਲ ਜੈਕਟ ਹੈਗੀ ਸੀਗੀ। ਤੇ ਹੁਣ ਤੈਨੂੰ ਮੈਂ ਨੇੜੇ ਤੇੜੇ ਦਾ ਦਿਖਾਉਣਾ ਵਾ ਏਰੀਆ। ਮੰਮੀ ਮੈਂ ਆ ਗਿਆ ਥੱਲੋਂ ਹੋ ਕੇ, ਚੰਗਾ ਮੰਮੀ ਥੱਲੋਂ ਹੋ ਕੇ ਆ ਗਿਆ ਮੈਂ, ਤੁਸੀਂ ਬੈਠੋ, ਪੰਦਰਾਂ ਵੀਹ ਮਿੰਟ 'ਚ ਹੀ ਆ ਜਾਊਂਗਾ ਮੈਂ, ਕਿਤੇ ਨਹੀਂ ਜਾਂਦੇ ਅਸੀਂ, ਠੀਕ ਹੈ? ਚਲੋ ਬ్రో। ਕਜ਼ਾਕ ਲੋਕ ਬੜੇ ਅੱਛੇ ਬ్రో, ਬੜੇ ਹੰਬਲੀ ਸੁਭਾਅ ਜਿਹਦੇ ਆ। ਤੇ ਇੱਥੇ ਅੱਜ ਐਗਜ਼ੀਬਿਸ਼ਨ ਵਗੈਰਾ ਲੱਗਣਾ ਕਰਕੇ ਤੇ ਮੈਨੂੰ ਲੱਗਦਾ ਥੋੜਾ ਜ਼ਿਆਦਾ ਹੀ ਕਰਾਊਡ ਆ ਬ్రో। ਤੇ ਆ ਤੁਹਾਨੂੰ ਮੈਂ ਇੱਥੇ ਦੇ ਸਟੂਡੈਂਟਸ ਨੂੰ ਮਿਲਾਉਣਾ ਵਾ, ਸ਼ਾਇਦ ਜੇ ਗੱਲ ਕਰਨਾ। Hey guys, hello guys, do you understand English?
Popular. Yeah, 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 understand.
Uh, are you Kazakh uh, Kazakh people?
Kazakh, yeah.
Uh, it, uh, this video for my YouTube channel, bro.
Oh, okay.
Uh, are you uh, all students?
Yeah, we students.
Are you coming from uh, from your school for vacation?
Yeah.
Okay. Your country is very nice, bro. Appreciate it. And your people is very humble. <laughs> Thank you so much. You want to uh, uh, you want to see my videos, my YouTube channel?
You can say uh, our, your YouTube channel. I will uh, look at home.
Yeah, okay. Uh, put that put that YouTube YouTube on that.
Okay. Uh,
<laughs> ਇਹ ਬ్రో ਹੈਗੇ ਕਜ਼ਾਕ ਪੀਪਲ ਇੱਥੇ, ਬੱਚੇ ਆ, ਸਟੂਡੈਂਟ ਆ ਸਕੂਲ ਦੇ, ਤੇ ਮਿਲ ਗਏ ਇੱਥੇ ਤੇ ਮੈਨੂੰ ਲੱਗਦਾ ਇਹਨਾਂ ਨੂੰ ਅੱਛਾ ਲੱਗੂਗਾ ਬ్రో ਆਪਣੇ ਨਾਲ ਮਿਲ ਕੇ, ਹੈ ਨਾ? ਤੇ ਬੜੇ cute ਹੈ।
Hello from Kazakhstan.
I'm from India.
Oh, good.
<laughs> Uh, my city is Moga and state, uh, state is Punjab.
Which uh, which city? Ah,
It's in the northern side of India.
uh, I know only Delhi and Mumbai.
Really?
Yes.
<laughs> Okay, bro, ਇਹਨਾਂ ਨੂੰ ਮੁੰਬਈ ਮੁੰਬਈ ਤੇ ਦਿੱਲੀ ਪਤਾ ਵਾ। Wait a second. ਲਓ ਵੀ ਤੁਹਾਡੇ ਆਪਣਾ ਸਬਸਕ੍ਰਾਈਬਰ ਇੱਥੇ ਵੀ ਹੋ ਗਿਆ।
Hello.
Uh, please, uh, icon, uh, bell icon is not on. It's on that all. Put that all. The uh, bell icon
Okay, okay. I'll, I'll
on that. Thank you. Bye bye. What's your name?
Uh, Aijire.
Uh, your?
Aina.
Amina.
Yes.
And your?
Hemi.
And your? What's your name?
Name, name, name.
Suraya. It's like Indian name.
Yes.
<laughs> ਇਹਦਾ ਨਾਮ ਹੈ ਸੁਰਾਇਆ ਬ్రో, ਮੈਨੂੰ ਲੱਗਦਾ ਜੰਮੂ ਕਸ਼ਮੀਰ ਸਾਈਡ ਇਸ ਤਰ੍ਹਾਂ ਦੇ ਨਾਮ ਹੋਣਗੇ। Okay bro, see you. ਹਾਂ, see you guys. Bye bye. <laughs> ਬੱਚੇ ਬੜੇ ਕਿਊਟ ਸੀਗੇ ਬ్రో। ਤੇ ਮੈਂ ਤੁਹਾਨੂੰ ਇੱਕ ਜਿਹੜਾ ਅੰਦਰ ਉਹ ਜਿਹੜਾ ਸੀਗਾ ਨਾ, ਉਹ ਵਾਲੀ ਜਗ੍ਹਾ, ਉਹ ਵੀ ਦੇਖਣ ਵਾਲੀ ਸੀਗੀ ਬ్రో। ਤੇ ਸ਼ਮੀ ਆਹ ਵਾਲਾ ਜੁਗਾੜ ਜਿਹਾ ਵੀ ਕਰਨ ਵਾਲਾ ਬ్రో, ਪਰ ਇਕੱਲਾ ਹੁੰਦਾ ਤਾਂ ਮਜ਼ਾ ਆਉਣਾ ਸੀਗਾ। ਮਤਲਬ ਜੇ ਨਾ ਸਨੋ ਪਈ ਹੁੰਦੀ ਨਾ, ਆਹ ਪੌੜੀਆਂ ਜੀਆਂ ਇੱਧਰੋਂ ਚੜ੍ਹ ਕੇ ਉੱਧਰੋਂ ਜਾ ਕੇ ਇੱਧਰੋਂ ਹੋਣੀਆਂ ਇੱਥੋਂ ਫਿਰ, ਤੇ ਦੇਖਣ ਵਾਲੀ ਚੀਜ਼ ਆ। ਪਰ ਤਿਲਕ ਨਾ ਜਾਵਾਂ, ਕਹਿਣ ਦਾ ਮਤਲਬ ਮੇਰੇ ਕੋਲ ਇੱਕ ਤਾਂ ਕੈਮਰਾ ਤੇ ਇੱਕ ਹੈਗਾ ਦੂਜਾ ਇਹ ਸਲਿੱਪਰੀ ਆ, ਸਨੋ ਪੈਣ ਕਰਕੇ ਥੋੜ੍ਹਾ ਜਿਹਾ ਸਲਿੱਪਰੀ ਜਿਹਾ ਹੋਇਆ ਪਿਆ ਵਾ ਗਿੱਲਾ ਹੋਣ ਕਰਕੇ। ਤੇ ਕਾਫੀ ਕੁਛ ਆ ਬ్రో ਦੇਖਣ ਨੂੰ ਤਾਂ, ਇੰਨਾ ਕੁਛ ਹੈ ਨਾ ਵੀ ਮੈਨੂੰ ਲੱਗਦਾ ਇੱਥੇ ਪੂਰਾ ਦਿਨ ਲੱਗ ਜੂਗਾ ਇਹਨੂੰ ਕਰਾਉਣ ਵਾਸਤੇ। ਆਹ ਝੂਲੇ ਜਿਹੇ ਲੱਗੇ ਹੋਏ ਇੱਥੇ, ਤੇ ਆਹ ਇੱਥੋਂ ਇੱਥੋਂ ਕਰਵਾਉਂਦੇ ਆ ਬ్రో ਜਿਹੜਾ ਜੁਗਾੜ ਜਿਹਾ ਇਹ ਇੱਥੇ ਜਾਣਾ, ਆਹ ਸੇਫਟੀ ਗੈਜਟ ਪਾ ਕੇ, ਆਹ ਵਾਲਾ ਸੇਫਟੀ ਗੈਜਟ ਪਾ ਕੇ ਤੇ ਫੇਰ ਜਾਂਦੇ ਹੋਣਗੇ ਮੇਰੇ ਖਿਆਲ ਨਾਲ ਅੱਗੇ ਇਹ। ਉਹ ਦੇਖੋ ਬ్రో ਤੇ ਫੌਗ ਘਿਰ ਘਿਰ ਕੇ ਆ ਰਹੇ ਬੱਦਲ ਜੇ ਥੱਲੋਂ ਤੱਕ, ਤੇ ਬੜੀ ਸੋਹਣੀ ਜਗ੍ਹਾ ਬ్రో। ਮੰਮੀ ਬਹੁਤ ਜ਼ਿਆਦਾ ਖੁਸ਼ ਆ। ਤੇ ਚਲੋ ਮੇਰੀ ਜ਼ਿੰਦਗੀ ਦਾ ਇਹ ਏਮ ਤਾਂ ਪੂਰਾ ਹੋ ਗਿਆ ਕਿ ਮੈਂ ਮਾਤਾ ਨੂੰ ਇੱਕ ਕੋਈ ਵਿਦੇਸ਼ ਦੇ ਵਿਦੇਸ਼ੀ ਕੰਟਰੀ ਘੁਮਾਉਣਾ ਚਾਹੁੰਦਾ ਸੀਗਾ, ਤੇ ਉਹ ਚਲੋ ਮੇਰਾ ਪੂਰਾ ਹੋ ਗਿਆ। ਮੰਮੀ ਤਾਂ ਵਿਚਾਰੇ ਨਹੀਂ ਘੁੰਮਣਾ ਚਾਹੁੰਦੇ ਸੀ ਕਿਉਂਕਿ ਮੰਮੀ ਵਿਚਾਰੀ ਬਜ਼ੁਰਗ ਹੋਣ ਕਰਕੇ ਨਾ ਉਹਨਾਂ ਨਹੀਂ ਲਾਈਕ ਕਰਦੇ ਜ਼ਿਆਦਾ ਦੂਰ ਟਰੈਵਲ ਕਰਨਾ, ਪਰ ਮੈਂ ਨਾਲ ਸੀਗਾ, ਨਾਲ ਛੋਟਾ ਹੈਗਾ, ਤੇ ਤਾਂ ਕਰਕੇ ਮਾਤਾ ਤਿਆਰ ਹੋ ਗਈ ਮੇਰੀ।
ਤੇ ਦੇਖਣ ਵਾਲਾ ਤਾਂ ਬੜਾ ਕੁਛ ਸੀਗਾ ਬ੍ਰੋ, ਪਰ ਇੱਥੇ ਨਾ ਹੁਣ ਕਹਿਣ ਦਾ ਮਤਲਬ ਕਰਾਊਡ ਬਹੁਤ ਜ਼ਿਆਦਾ ਹੋਇਆ ਪਿਆ, ਇੱਕ ਸਨੋ ਹੋਈ ਪਈ ਹੈ ਤੇ ਇੱਕ ਦੂਜਾ ਹੋਇਆ ਪਿਆ ਜੁਗਾੜ ਜਿਹਾ, ਕੀ ਕਹਿੰਦੇ ਉਹਨੂੰ, ਸਲਿੱਪਰੀ ਹੋਇਆ ਪਿਆ ਕਾਫੀ ਜ਼ਿਆਦਾ। ਇੱਥੇ ਜੀ ਵੈਗਨ ਹੁਣ ਲਾਂਚ ਹੋ ਰਹੀ ਹੈ ਬ੍ਰੋ, ਤੇ ਇੰਡੀਆ ਦੇ ਵਿੱਚ ਦੇਖੋ ਕਦੋਂ ਦੀ ਹੋਈ ਵੀ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਟ੍ਰਿਕ, ਪਰ ਇਹ ਹੈ ਇਲੈਕਟ੍ਰਿਕ ਆ ਜੀ ਵੈਗਨ ਕਾਰ ਇਹ। ਤੇ ਇੱਥੋਂ ਗੰਡੋਲਾ ਰਾਈਡ ਜੀ ਮਿਲਦੀ ਹੈ, ਇੱਥੋਂ ਚੜ੍ਹਨਾ ਸੀ ਅਸੀਂ ਜੇ ਅੱਜ ਚਾਲੂ ਹੁੰਦੀ ਤਾਂ ਅਸੀਂ ਇੱਥੋਂ ਚੜ੍ਹਨਾ ਸੀ ਅੱਜ, ਪਰ ਜੇ ਬੰਦ ਆ ਇਹ ਤੇ ਸ਼ਾਇਦ ਹੁਣ ਅਸੀਂ ਨਹੀਂ ਜਾ ਪਾਵਾਂਗੇ। ਵੀਹ ਪੱਚੀ ਦਿਨ ਦੇ ਲਈ ਬੰਦ ਆ ਇਹ। ਆ ਇੱਥੇ ਬਣਾਇਆ ਹੋਇਆ ਫੋਟੋ ਸ਼ੂਟ ਕਰਨ ਦੇ ਲਈ ਜੁਗਾੜ ਜਿਹਾ। ਆ ਥੱਲੇ ਸਾਰੀ ਬਰਫ਼, ਤੇ ਇਹਨਾਂ ਨੇ ਫਰਸ਼ ਆ ਜਿਹੜੀ ਉਹ ਲੱਕੜ ਦੀ ਲਾਈ ਹੋਈ ਆ, ਜਿਹਦੇ ਕਰਕੇ ਮੇਰੇ ਖਿਆਲ ਨਾਲ ਇਹ ਸਲਿੱਪਰੀ ਘੱਟ ਹੋ ਜਾਂਦੀ ਆ ਹਨਾ, ਸਲਿੱਪਰੀ ਨਹੀਂ ਇੰਨੀ ਹੁੰਦੀ ਗੀ। ਆ ਕੋਈ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਇੱਥੇ। ਕੌਫੀ ਪੀਤੀ ਸੀ ਬ్రో ਅਸੀਂ ਇੱਥੇ ਤਿੰਨ ਤੇ ਛੇ ਹਜ਼ਾਰ ਟੇਂਗੇ ਦੀਆਂ ਤਿੰਨ ਕੌਫੀ ਦਿੱਤੀਆਂ ਇਹਨਾਂ ਨੇ, ਵੀ ਮਤਲਬ ਮਹਿੰਗਾ ਸੀ ਸਿਸਟਮ। ਵੈਸੇ ਵੀ ਵੈਸੇ ਹਿਲ ਸਟੇਸ਼ਨ ਮਹਿੰਗੇ ਹੀ ਹੁੰਦੇ ਬ్రో, ਆਪਣੇ ਵੀ ਜਿਵੇਂ ਮੈਕਲੋਡਗੰਜ ਜਾਂ ਹੋਰ ਆਪਾਂ ਜਾਂਦੇ ਆ ਜਗ੍ਹਾਵਾਂ ਤੇ, ਤੇ ਮਹਿੰਗਾ ਹੀ ਸੀਗਾ। ਤੇ ਅਸੀਂ ਆਖਿਆ ਉਹਨਾਂ ਦਾ ਸਾਨੂੰ ਇੱਥੇ ਆਉਣ ਤੇ ਨਹੀਂ ਖਰਚਾ ਲੱਗਿਆ, ਪੰਜ ਹਜ਼ਾਰ ਟੈਂਗੇ ਲਾਏ ਉਹਨਾਂ ਨੇ ਟੈਕਸੀ ਦੇ ਇੱਥੇ ਆਉਣ ਦੇ। ਤੇ ਗੰਡੋਲਾ ਰਾਈਡ ਜੀ ਤਾਂ ਬੰਦ ਸੀਗੀ, ਤੇ ਅਸੀਂ ਪਰ ਨੀਚੇ ਗੰਡੋਲਾ ਰਾਈਡ ਤੇ ਜਾਵਾਂਗੇ ਜਿਹੜੀ ਤੋਂ ਥੱਲੇ ਜਾਂਦੀ ਸੀ ਸਿਟੀ ਦੇ ਵਿੱਚ, ਕਿਉਂਕਿ ਮੈਂ ਚਾਹੁੰਦਾ ਕਿ ਯਾਰ ਬੇਬੇ ਨੂੰ ਉਹ ਵੀ ਦਿਖਾਉਣਾ, ਉਹ ਕੇਬਲ ਕਾਰ ਵਾਲਾ ਨਜ਼ਾਰਾ ਜਿਹਾ ਵੀ। ਆਹ ਦੇਖੋ ਬ్రో, ਇੱਥੇ ਨਾ ਤਾਜ਼ੀ ਤਾਜ਼ੀ ਬਰਫ਼ ਪਈ ਆ, ਤਾਜ਼ੀ ਤਾਜ਼ੀ ਬਰਫ਼ ਪਈ ਆ ਇੱਥੇ। ਤੇ ਬੜੀ ਸੋਹਣੀ ਜੀ ਜਗ੍ਹਾ ਬ్రో। ਆ ਵੇ ਕੋਈ ਕੰਸਟਰਕਸ਼ਨ ਚੱਲੀ ਜਾਂਦੀ ਹੈ, ਲੱਕੜ ਦਾ ਕੰਮ ਕਰੀ ਜਾਂਦੇ ਇੱਥੇ। ਤੇ ਆਹ ਪਿਆਰਾ ਜਿਹਾ ਰਾਹ ਜਾਂਦਾ ਥੱਲੇ, ਬੜਾ ਸੋਹਣਾ ਮਾਹੌਲ ਆ ਬ్రో। ਇਹ ਆਵੇ ਤੁਹਾਨੂੰ ਮੈਂ ਸੁਣਾਓ। ਯੈਸ, ਗਿੱਲਾ ਹੋ ਗਿਆ ਯਾਰ ਕੰਮ। ਮੈਂ ਕੈਪ ਨਹੀਂ ਲੈ ਕੇ ਆਇਆ ਬ్రో ਉੱਪਰ।
ਤੇ ਤਾਂ ਕਰਕੇ ਨਾ ਕੰਮ ਮਾਹੌਲ ਠੰਡਾ ਜ਼ਿਆਦਾ ਹੋਇਆ ਪਿਆ। ਤੇ ਸੋਹਣਿਓ, ਹੁਣ ਮੈਂ ਨਾ ਤਾਂ ਚੱਲਦਾ ਬੇਬੇ ਕੋਲੇ। ਕਹਿਣਾ ਮਤਲਬ ਵਿਚਾਰੀ ਡਰੀ ਨਾ ਜਾਂਦੀ ਹੋਵੇ। ਵੈਸੇ ਤਾਂ ਛੋਟਾ ਕੋਲੇ ਆ, ਪਰ ਜਿੰਨਾ ਚਿਰ ਮੈਂ ਨਹੀਂ ਕੋਲੇ ਹੁੰਦਾ, ਵਿਚਾਰੀ ਉਹ ਡਰਦੀ ਰਹਿੰਦੀ ਆ, ਕਿਉਂਕਿ ਜੇ ਛੋਟਾ ਜੇ ਬੱਚਾ ਵੈਸੇ ਐਡਵਾਂਸ ਆ, ਉਹ ਵੀ ਵਧੀਆ ਅੱਜ ਐਤਕੀ ਸਿੱਖਿਆ ਉਹ ਕਿਵੇਂ ਇਮੀਗ੍ਰੇਸ਼ਨ ਕਰਨਾ ਜਾਂ ਕਿਵੇਂ ਬਾਹਰ ਅੰਦਰ ਜਾਣਾ। ਵਧੀਆ ਰਿਹਾ ਸਾਰਾ ਕੁਝ ਤੇ ਲਵ you ਯਾਰੋ। ਤੇ ਮੈਂ ਫਿਰ ਦੁਬਾਰਾ ਕਹਿ ਰਿਹਾ ਬ్రో, ਜੋ ਵੀ ਆੜੀ ਮੇਰਾ ਮਿੱਤਰ, ਮੇਰਾ ਮੈਨੂੰ ਪਿਆਰ ਕਰਨ ਵਾਲਾ, ਜੋ ਵੀ ਨਵਾਂ ਇਸ YouTube ਤੇ ਮੇਰੇ ਚੈਨਲ ਤੇ, ਉਹ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰ ਦਿਓ ਬ్రో। ਲਵ you ਆ, ਸਤਿ ਸ਼੍ਰੀ ਅਕਾਲ। ਮਿਲਦੇ ਹੁਣ ਆਪਾਂ ਗੰਡੋਲਾ ਰਾਈਡ ਦੇ ਨੇੜੇ ਜਾ ਕੇ, ਠੀਕ ਹੈ।